Hello guys, I hope ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ। ਤੇ ਮੈਂ ਗੁਰਪ੍ਰੀਤ ਕੌਰ, ਮੈਂ ਫਸਟ ਟਾਈਮ ਬਲੌਗ ਬਣਾਉਣ ਲੱਗੀ ਹੈਗੀ YouTube ਤੇ। ਤੇ ਮੈਂ ਨਾ ਬਹੁਤ ਵਾਰੀ ਸੋਚਿਆ ਸੀਗਾ ਵੀ ਮੈਂ YouTube ਤੇ ਬਲੌਗ ਬਣਾਉਂਗੀ, ਵੀਡੀਓ ਪਾਉਂਗੀ, ਪਰ ਮੈਨੂੰ ਨਾ ਬਣਾਉਣਾ ਨਹੀਂ ਆਉਂਦਾ ਕੁਛ ਵੀ। ਤੇ ਪਲੀਜ਼ ਜੇ ਤੁਸੀਂ ਮੇਰਾ ਸਾਥ ਦਿਓਗੇ ਤਾਂ ਮੈਂ ਐਵੇਂ ਅੱਗੇ ਤੋਂ ਅੱਗੇ ਵਧੂੰਗੀ। ਤੇ ਆਹ ਮੇਰਾ ਬੱਚਾ ਹੈਗਾ ਫਤਿਹ, ਇੱਧਰ ਦੇਖ,
ਆਹਦਾ
ਇਹ ਮੇਰਾ ਬੱਚਾ।
ਇਹ ਬੱਚਾ ਬੜਾ ਖਰਾਬ ਹੈ, ਸ਼ਰਾਰਤੀ ਬੱਚਾ
ਤੇ ਮੈਂ ਹੁਣ ਨਹਾਉਣ ਚੱਲੀ ਸੀਗੀ ਤੇ ਮੈਂ ਕਿਹਾ ਚੱਲ ਇੱਕ ਵਾਰੀ ਸਟਾਰਟ ਕਰਦੇ ਆਂਗੇ ਕੀ ਬਣਦਾ ਗਾ।
ਹੈ।
ਮੈਨੂੰ ਵੈਸੇ ਹਜੇ ਜ਼ਿਆਦਾ ਤਾਂ ਪਤਾ ਨਹੀਂ ਹੈਗਾ ਵੀ ਕਿਵੇਂ ਬਣਾਉਣਾ, ਕੀ ਕਰਨਾ ਗਾ। ਹਾਏ ਰੱਬਾ, ਮੇਰੀ ਤਾਂ ਬਾਂਹ ਦੁਖਣ ਵੀ ਲੱਗ ਗਈ। ਪਤਾ ਨਹੀਂ ਕਿਵੇਂ ਲੋਕ ਖੜ੍ਹੇ ਰਹਿੰਦੇ ਫੜ ਕੇ।
ਬਾਂਹ ਥੱਕ ਗਈ।
ਹੋਰ ਥੱਕ ਗਈ ਬਾਂਹ ਮੇਰੀ, ਖਤਮ ਤਾਂ ਹੋਇਆ ਪਿਆ ਸਰੀਰ ਜਮਾਂ ਗੋਲੀਆਂ ਦਵਾਈਆਂ ਖਾ ਖਾ ਕੇ। ਮੈਂ ਸਿੰਪਲ ਜਿਹੀ ਫੈਮਿਲੀ 'ਚੋਂ ਬਿਲੋਂਗ ਕਰਦੀ ਹੈਗੀ ਅਤੇ ਬਹੁਤ ਜ਼ਿਆਦਾ ਹੁਣ ਮਜਬੂਰੀਆਂ ਵੀ ਆਈਆਂ ਪਈਆਂ ਵੀ ਮੈਨੂੰ ਸਮਝ ਨਹੀਂ ਆਉਂਦੀ ਸੀ ਮੈਂ ਕੀ ਕਰਾਂ। ਮੈਂ ਹੁਣ ਬਾਹਰ ਜਾ ਕੇ ਤਾਂ ਕੋਈ ਕੰਮ ਕਰ ਨਹੀਂ ਸਕਦੀ ਗੀ, ਕਿਉਂਕਿ ਮੇਰਾ ਅਤੇ ਮੇਰੇ ਘਰ ਵਾਲੇ ਦਾ ਐਕਸੀਡੈਂਟ ਹੋ ਗਿਆ ਸੀਗਾ। ਅਤੇ ਮੈਨੂੰ ਨਾ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ, ਬਹੁਤ ਜ਼ਿਆਦਾ। ਯੋ ਯੋ, ਇਹ ਮੇਰਾ ਘਰ ਹੈ ਛੋਟਾ ਜਿਹਾ, ਛੋਟਾ ਜਿਹਾ ਹੀ ਆ। ਕੀ ਕਰੀ ਜਾਂਦਾ? ਕੀ ਕਰਦਾ? ਚੇਪੀ ਲਾਉਣਾ? ਕਿੱਥੇ ਲਾਉਣਾ?
ਆਹ ਤੇਰੀ ਟੋਕਰੀ ਦੇ ਵਿੱਚ ਪੱਤੇ ਡਿੱਗੇ ਪਏ ਆ, ਕੱਢ ਦੇ ਇਹਨਾਂ ਨੂੰ।
ਇਹ ਪਹਿਲੀ ਵਾਰ ਡਿੱਗ ਗਈ।
ਪਹਿਲੀ ਵਾਰ ਡਿੱਗਿਆ?
ਹਾਂਜੀ, ਜਿਵੇਂ ਜਦੋਂ ਤੋਂ ਉੱਪਰ ਚੜ੍ਹਨ ਲੱਗ ਗਈ।
ਠੀਕ ਆ, ਇੱਧਰ ਦੇਖ, ਹੈਲੋ ਬੋਲ।
ਹੈਲੋ।
ਸਬਜ਼ੀ ਕਾਹਦੀ ਬਣਾਈ ਆ ਅੰਮੀ ਅੱਜ?
ਆਲੂਆਂ ਦੀ, ਜੀਰੇ ਵਾਲੇ ਆਲੂ।
ਠੀਕ ਆ।
ਠੀਕ ਹੈ। ਅੰਦਰੋਂ ਪਾਣੀ ਦੇ ਖਾਣਾ ਨੈਟ।
ਨੈਟ ਪਵਾ ਦਿਓ ਪਹਿਲਾਂ। ਇੱਕ ਆ ਰਿਹਾ ਮੇਰਾ ਬੇਟਾ। ਤੁਸੀਂ ਤਾਂ ਐਂ ਚੁੱਪ ਕਰ ਗਏ ਹੋ ਜਿਵੇਂ ਮੈਂ ਪਾਟ ਖੋਲ੍ਹ ਲਿਆ ਹੁੰਦਾ ਗਾ। ਹੈਂ,
ਬੋਲੋ, ਰੌਲਾ ਪਾਓ,
ਬੋਲੋ ਤਾਂ ਸਹੀ ਕੁਛ।
ਹੱਸੋ ਖੇਡੋ।
ਤੇ ਆ ਮੇਰੇ ਘਰ ਵਾਲਾ ਗਾ।
ਹੈਲੋ, ਸਤਿ ਸ੍ਰੀ ਅਕਾਲ। ਮੈਂ ਸੁਖਰਾਜ, ਪਿੰਡ ਛੋਟਾ ਜੰਡਾ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ।
ਉਹ ਪਿੰਡ ਨਹੀਂ ਦੱਸੀ ਹੁੰਦਾ। ਚੱਲ ਕੋਈ ਗੱਲ ਨਹੀਂ। ਨਹੀਂ, ਉਹ ਮਹਿਕਪ੍ਰੀਤ ਹੋਣੀਆਂ ਦੱਸਦੀਆਂ ਹੀ ਨਹੀਂ ਪਿੰਡ। ਉਹਨੇ ਅੱਜ ਤੱਕ ਪਿੰਡ ਦੱਸਿਆ ਕਿਸੇ ਨੂੰ ਆਪਦਾ? ਦੱਸਿਆ ਹੀ ਨਹੀਂ ਗਾ। ਬਸ ਇਹ ਪਤਾ ਗਾ ਵੀ ਉਹ ਮੁਕਤਸਰ ਦੇ ਕੋਲ ਦੀ ਹੈਗੀ। ਕਿਸੇ ਨੂੰ ਉਹਦੇ ਪਿੰਡ ਦਾ ਨਹੀਂ ਪਤਾ ਹੈਗਾ ਗਾ ਕੋਈ।
ਮੁਕਤਸਰ ਕੋਲ ਬਠਿੰਡਾ।
ਮੈਂ ਵੀ ਵੈਸੇ ਮੁਕਤਸਰ ਕੋਲ ਦੀ ਹੈਗੀ। ਮੈਂ ਮਸ਼ਕਪ੍ਰੀਤ ਨੂੰ ਜਾਣਦੀ ਹੈਗੀ ਚੰਗੀ ਤਰ੍ਹਾਂ।
ਮੇਰੇ ਕੋਲ ਨਾ ਕਰੀ।
ਮੈਂ ਤਾਂ ਨਹਾ ਨਹਾ ਕੇ ਆਉਣੀ ਹੈਗੀ।
ਮੈਂ ਤਾਰ ਦੇ
ਮੇਰੇ ਕੋਲ ਤਾਂ ਕੋਈ ਹੋਰ ਕੰਮ ਨਹੀਂ ਹੈਗਾ ਗਾ ਵੀ ਮੈਂ ਆਹ ਕੀਤਾ, ਆਹ ਕੀਤਾ, ਆਹ ਕੀਤਾ। ਮੈਂ ਤਾਂ ਕਿਤੇ ਜਾਣਾ ਨਹੀਂ, ਕਿਤੇ ਆਉਣਾ ਨਹੀਂ ਗਾ, ਕੀ ਕਰੂੰਗੀ ਮੈਂ? ਹੂੰ।
ਹੈਂ,
ਮੈਂ ਕਿਤੇ ਜਾਣਾ ਨਹੀਂ, ਕਿਤੇ ਆਉਣਾ ਨਹੀਂ ਗਾ, ਕੀ ਕਰੂੰਗੀ ਮੈਂ?
ਨਹੀਂ, ਰੈਸਪੀਆਂ ਬਣਾ ਲਈਆਂ, ਨਾਲੇ ਜਵਾਕ ਖਾਇਆ ਕਰਨਗੇ, ਨਾਲੇ ਆਪ ਖਾਇਆ ਕਰੋ, ਨਾਲੇ ਬਲੌਗ ਬਣ ਜਾਇਆ ਕਰੂਗਾ। ਕਦੀ ਮੈਗੀ ਭਾਲੀ, ਕਦੀ ਟਿੱਕੀ ਭਾਲੀ।
ਹੂੰ।
ਮੈਨੂੰ ਤਾਂ ਆਉਂਦਾ ਨਹੀਂ ਯਾਰ।
ਆਉਂਦਾ। ਮੇਰੀ ਤਾਂ ਨਾ ਬਾਂਹ ਥੱਕ ਜਾਂਦੀ ਹੈ, ਤਾਂ ਕਰਕੇ ਮੈਂ ਐਵੇਂ ਥੱਲੇ ਕਰ ਲੈਂਦੀ ਹੈਗੀ, ਜ਼ਿਆਦਾ ਟਾਈਮ ਉੱਪਰ ਨਹੀਂ ਚੱਕੀ ਜਾਂਦੀ। ਪਲੀਜ਼ ਗਾਇਜ਼, ਮੈਨੂੰ ਸਪੋਰਟ ਕਰੋ ਅਤੇ ਮੈਂ ਐਵੇਂ ਰੋਜ਼-ਰੋਜ਼ ਬਲੌਗ ਲੈ ਕੇ ਆਇਆ ਕਰੂੰਗੀ, ਠੀਕ ਹੈ।